Bhai Balwant Singh Rajoana ਨੂੰ, ਜਿਹਨੇ ਰਿਹਾਈ ਨੂੰ ਲੈ ਕੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਮੁੱਦਾ ਚੁੱਕਿਆ ਗਿਆ ਸੀ, ਜਿਸ ਚੱਲਦੇ ਅਮਿਤ ਸ਼ਾਹ ਵੱਲੋਂ ਕਿਹਾ ਗਿਆ ਜਿਨ੍ਹਾਂ ਨੂੰ ਪਛਤਾਵਾ ਹੀ ਨਹੀਂ ਆਪਣੀ ਗਲਤੀ ਦਾ, ਉਹਨਾਂ ਨੂੰ ਮੁਆਫੀ ਕੀ ਦਿੱਤੀ ਜਾਵੇ। ਜਿਹਦੇ ਚੱਲਦੇ ਸਾਡੀ kamaldeep kaur rajoana ਨਾਲ ਗੱਲ ਹੋਈ ਹੈ, ਜੋ ਕਿ Rajoana ਦੀ ਭੈਣ ਨੇ, ਉਹਨਾਂ ਕੀ ਕੁਝ ਕਿਹਾ ਸੁਣਾਉਂਦੇ ਜੀ। ਜਿਵੇਂ ਕਿ ਕੱਲ੍ਹ ਲੋਕ ਸਭਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਭਾਈ ਰਾਜੋਆਣੇ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਗਈ ਸੀ ਤੇ ਉਹਦੇ ਚੱਲਦੇ ਅਮਿਤ ਸ਼ਾਹ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਕਹਿੰਦੇ ਜਿਨ੍ਹਾਂ ਨੂੰ ਗਲਤੀ ਦਾ ਅਹਿਸਾਸ ਸੀ ਉਹਨਾਂ ਨੂੰ ਮਾਫੀ ਕਿਉਂ ਦਿੱਤੀ ਜਾਵੇ ਜੀ। ਕੀ ਕਹਿਣਾ ਚਾਹੋਗੇ ਇਸ ਬਿਆਨ ਦੇ ਉੱਤੇ ਜੀ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਵੀਰ ਜੀ Rajoana ਜੀ ਦਾ ਮੁੱਦਾ ਸੰਵੇਦਨਸ਼ੀਲ ਹੈ ਤੇ ਖਾਲਸਾ ਪੰਥ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਗਾ।
ਜੀ।
ਔਰ ਸਭ ਤੋਂ ਵੱਡੀ ਚੀਜ਼ ਆ ਕਿ ਜਿਹੜੀ ਅਪੀਲ ਪਾਈ ਗਈ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਨਾਲ ਪਾਈ ਗਈ ਸੀ। ਉਹਦਾ ਉਹਦਾ ਇੱਕ ਕਾਰਨ ਵੀ ਸੀਗਾ ਕਿ ਜਦੋਂ ਕਾਂਗਰਸ ਸਰਕਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਢੇਰੀ ਕੀਤਾ, ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਤੇ ਪੰਜਾਬ ਦੀ ਧਰਤੀ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨਿਰਦੋਸ਼ ਨੌਜਵਾਨਾਂ ਨੂੰ ਖਤਮ ਕੀਤਾ, ਉਦੋਂ ਸਿੱਖਾਂ ਨੂੰ ਕਿਤੇ ਕੋਈ ਇਨਸਾਫ ਨਹੀਂ ਸੀ ਮਿਲਿਆ ਕਾਂਗਰਸ ਦੇ ਰਾਜ ਵਿੱਚ।
ਜੀ।
ਕਿਤੇ ਸਿੱਖਾਂ ਦੇ ਕਾਤਲਾਂ ਨੂੰ ਕੋਈ ਸਜ਼ਾਵਾਂ ਨਹੀਂ ਸੀਗੀਆਂ, ਕੋਈ ਨਿਆਂਇਕ ਸਿਸਟਮ ਸਿੱਖਾਂ ਨੂੰ ਇਨਸਾਫ ਨਹੀਂ ਸੀ ਦੇ ਰਿਹਾ। ਤਾਂ ਹੁਣ ਜਿਵੇਂ ਸ਼ਹੀਦੀ ਹਫ਼ਤਾ ਚੱਲਦਾ ਗਾ, ਉਸੇ ਤਰ੍ਹਾਂ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਦੇ ਅਨੁਸਾਰ ਵੀਰ ਜੀ Rajoana ਜੀ ਉਹਨਾਂ ਨੇ ਆਪਣੇ ਕੌਮ ਪ੍ਰਤੀ ਫਰਜ਼ ਨਿਭਾਏ। ਕੌਮ ਪ੍ਰਤੀ ਫਰਜ਼ ਨਿਭਾਉਣ ਤੋਂ ਬਾਅਦ, ਕੌਮ ਲਈ ਇਨਸਾਫ ਲੈਣ ਤੋਂ ਬਾਅਦ ਵੀਰ ਜੀ Rajoana ਜੀ ਨੇ ਇੱਕ ਗੁਰੂ ਦੇ ਸਿੱਖ ਹੋਣ ਦੇ ਨਾਤੇ ਆਪਣਾ ਸਭ ਕੁਛ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਕਰ ਦਿੱਤਾ।
ਜੀ।
ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਵੀਰ ਜੀ Rajoana ਜੀ ਦੀ ਫਾਂਸੀ ਦੀ ਤਰੀਕ ਹੋਈ, ਉਦੋਂ ਵੀ ਕਾਂਗਰਸ ਸਰਕਾਰ ਸੀ ਸੈਂਟਰ ਦੇ ਵਿੱਚ, ਤੇ ਵੀਰ ਜੀ Rajoana ਜੀ ਨੇ ਇੱਕ ਰੋਸ ਵਜੋਂ, ਇੱਕ ਸਿੱਖ ਦੇ ਰੋਸ ਵਜੋਂ ਉੱਥੇ ਅਪੀਲ ਨਹੀਂ ਸੀ ਕੀਤੀ ਕਿ ਜਿਨ੍ਹਾਂ ਨੇ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ, ਮੈਂ ਉੱਥੇ ਅਪੀਲ ਨਹੀਂ ਕਰਨੀ ਉਸ ਸਰਕਾਰ ਦੇ ਕੋਲੇ ਜਿਨ੍ਹਾਂ ਨੇ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਢੇਰੀ ਕੀਤਾ। ਇਹਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਭਾਵਨਾਵਾਂ ਅਨੁਸਾਰ ਉਹਨਾਂ ਨੇ ਜਿੱਥੇ ਵੀਰ ਜੀ Rajoana ਜੀ ਦੀਆਂ ਭਾਵਨਾਵਾਂ ਨੂੰ, ਵੀਰ ਜੀ Rajoana ਜੀ ਜੋ ਇਨਸਾਫ ਲਿਆ ਉਸ ਨੂੰ ਸਨਮਾਨਿਤ ਕੀਤਾ, ਤੇ ਦੂਸਰੇ ਪਾਸੇ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋਏ ਦੇਸ਼ ਦੇ ਸੰਵਿਧਾਨ ਦੇ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਅਪੀਲ ਪਾਉਣ ਦਾ ਆਦੇਸ਼ ਕੀਤਾ ਸ਼੍ਰੋਮਣੀ ਕਮੇਟੀ ਨੂੰ।
ਜੀ।
ਹੁਣ ਇਹ ਹੈ ਕਿ ਉਸ ਅਪੀਲ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਵੀ ਸਵੀਕਾਰ ਕੀਤਾ, ਦੇਸ਼ ਦੇ ਗ੍ਰਹਿ ਮੰਤਰਾਲੇ ਨੇ ਸਵੀਕਾਰ ਕਰਦੇ ਹੋਏ ਫਾਂਸੀ ਦੀ ਸਜ਼ਾ ਤੇ ਰੋਕ ਲਗਾਤੀ।
ਜੀ।
ਫਿਰ ਉਸੇ ਅਪੀਲ ਨੂੰ ਸਵੀਕਾਰ ਕਰਦੇ ਹੋਏ ਦੋ ਹਜ਼ਾਰ ਉੱਨੀ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਨੋਟੀਫਿਕੇਸ਼ਨ ਜਾਰੀ ਕਰਤਾ। ਉਸੇ ਅਪੀਲ ਨੂੰ ਸੁਪਰੀਮ ਕੋਰਟ ਨੇ ਮੰਨਿਆ। ਜਦੋਂ ਵੀਰ ਜੀ Rajoana ਜੀ ਨੇ ਸੁਪਰੀਮ ਕੋਰਟ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਅਪੀਲ ਦਾਇਰ ਕੀਤੀ ਕਿ ਜਿਹੜੀ ਅਪੀਲ ਆ ਕੇਂਦਰ ਸਰਕਾਰ ਫੈਸਲਾ ਕਰੇ, ਉਸੇ ਪਟੀਸ਼ਨ ਨੂੰ ਮੰਨਦੇ ਹੋਏ ਸ਼੍ਰੋਮਣੀ ਕਮੇਟੀ ਦੀ ਨੂੰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਬਾਰ-ਬਾਰ ਕਿਹਾ ਕਿ ਤੁਸੀਂ ਫੈਸਲਾ ਕਰੋ। ਚੀਫ ਜਸਟਿਸ ਨੇ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਫੈਸਲਾ ਕਰ ਚੁੱਕੇ ਹੋ, ਤੁਸੀਂ ਉਸ ਨੂੰ ਲਾਗੂ ਕਰੋ।
ਜੀ।
ਸੁਪਰੀਮ ਕੋਰਟ ਦੇ ਬਾਰ-ਬਾਰ ਕਹਿਣ ਤੇ ਵੀ ਕੇਂਦਰ ਸਰਕਾਰ ਨੇ ਫੈਸਲਾ ਨਹੀਂ ਕੀਤਾ ਹੈਗਾ। ਹੁਣ ਦੇਖੋ ਜਿਹੜਾ ਇਹ ਮਸਲਾ ਗਾ, ਇਹ ਮਸਲਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ। ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਇੱਕ ਕਮੇਟੀ ਬਣਾਈ ਤੇ ਨਾਲ ਹੀ ਕੇਂਦਰ ਸਰਕਾਰ ਨੂੰ ਇਕੱਤੀ ਦਸੰਬਰ ਤੱਕ ਦਾ ਸਮਾਂ ਦਿੱਤਾ ਗਾ।
ਜੀ।
ਹੁਣ ਜਿਹੜਾ ਮਸਲਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਨ ਸਨਮਾਨ ਦਾ ਮਸਲਾ ਗਾ। ਅੱਜ ਨਹੀਂ, ਪਹਿਲਾਂ ਕਾਂਗਰਸ ਸਰਕਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਨਾਲ ਪਾਈ ਹੋਈ ਅਪੀਲ ਦਾ ਮਸਲਾ ਗਾ, ਜਿਹੜਾ ਕਿ ਕੋਈ ਤੀਜੀ ਧਿਰ ਨੇ ਅਪੀਲ ਨਹੀਂ ਪਾਈ, ਕਿਸੇ ਵਿਅਕਤੀ ਨੇ ਅਪੀਲ ਨਹੀਂ ਪਾਈ ਵੀਰ ਜੀ Rajoana ਜੀ ਤੇ।
ਜੀ।
ਵੀਰ ਜੀ Rajoana ਜੀ ਨੇ ਜਿਹੜੀ ਅਪੀਲ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਤੇ ਆ। ਤੇ ਸਭ ਤੋਂ ਵੱਡਾ ਸਵਾਲ ਇਹ ਬਣਦਾ ਕਿ ਜੇਕਰ ਤੁਸੀਂ ਇਸ ਅਪੀਲ ਨੂੰ ਮੰਨਦੇ ਨਹੀਂ ਤੇ ਤੁਸੀਂ ਬਾਰਾਂ ਸਾਲ ਨੂੰ ਰੱਖਿਆ ਕਿਉਂ ਹੋਇਆ ਬਾਈ? ਤੁਸੀਂ ਬਾਰਾਂ ਸਾਲੇ ਦਾ ਫੈਸਲਾ ਕਿਉਂ ਨਹੀਂ ਕਰ ਰਹੇ?
ਜੀ।
ਤੇ ਹੁਣ ਤਾਂ ਸਾਡੇ ਪਰਿਵਾਰ ਦੀ ਤਾਂ ਇਹ ਚੀਜ਼ ਆ ਕਿ ਸਾਡਾ ਭਰੋਸਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਇਹ ਬੇਨਤੀ ਆ ਸਾਡੀ ਕਿ ਤੁਸੀਂ ਤੁਹਾਡੇ ਆਦੇਸ਼ ਤੇ ਅਪੀਲ ਪਾਈ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਹੀ ਇਹਦੇ ਤੇ ਪੰਜ ਸਿੰਘ ਸਾਹਿਬਾਨ ਇਹਦੇ ਤੇ ਫੈਸਲਾ ਲੈਣਗੇ ਕਿ ਉਹਨਾਂ ਨੇ ਅੱਗੇ ਕੀ ਕਰਨਾ ਗਾ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਜੀ?
ਨਹੀਂ, ਉਹਨਾਂ ਨੇ ਇਕੱਤੀ ਦਸੰਬਰ ਤੱਕ ਦਾ ਦੇਖੋ ਸਮਾਂ ਹੀ ਦਿੱਤਾ ਹੋਇਆ ਨਾ ਪਹਿਲਾਂ ਹੀ ਆਪਣੇ ਆਦੇਸ਼ ਦੇ ਵਿੱਚ, ਤੇ ਇਕੱਤੀ ਦਸੰਬਰ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਕਹਾਂਗੇ ਕਿ ਸਿੰਘ ਸਾਹਿਬ ਜੀ ਹੁਣ ਫੈਸਲਾ ਲਵੋ ਇਹਦੇ ਤੇ, ਕਿਉਂਕਿ ਇਹ ਤਾਂ ਮਾਨ ਸਨਮਾਨ ਦੀ ਗੱਲ ਹੈ, ਇਹ ਸਾਡੀ ਗੱਲ ਤਾਂ ਹੈ ਹੀ ਨਹੀਂ ਜਾਂ ਬੀਬੀ Rajoana ਦੀ ਗੱਲ ਨਹੀਂ, ਇਹ ਤਾਂ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੀ ਗੱਲ ਹੈ।
ਜੀ ਜੀ ਜੀ।
ਇਹ ਤਾਂ ਸਾਡੇ ਆਗੂਆਂ ਨੂੰ ਸੋਚਣ ਦੀ ਗੱਲ ਹੈ, ਸਾਡੀਆਂ ਸੰਸਥਾਵਾਂ ਨੂੰ, ਜਿਹੜੇ ਭਾਜਪਾ 'ਚ ਸਿੱਖ ਆਗੂ ਨੇ ਉਹਨਾਂ ਸਾਰਿਆਂ ਦੀ ਵਿਚਾਰਨ ਦਾ ਮਸਲਾ ਗਾ ਕਿ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਨ ਸਨਮਾਨ ਦੀ ਗੱਲ ਆ ਉੱਥੇ ਉਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਇਸ ਚੀਜ਼ ਤੇ।
ਜੀ, ਸ਼ੁਕਰੀਆ ਜੀ।
ਦੇਖੋ, ਬੀਬੀ kamaldeep kaur rajoana ਤਾਂ ਉਸ ਗੱਲ ਤੇ ਖੜੇ ਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਕੱਤੀ ਤਰੀਕ ਤੱਕ ਦਾ ਇੱਕ ਕਮੇਟੀ ਬਣੀ ਸੀ ਪੰਜ ਮੈਂਬਰੀ, ਉਹਨੂੰ ਟਾਈਮ ਦਿੱਤਾ ਹੈ।
ਜੀ।
ਜਿਹੜਾ ਮਾਮਲਾ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਪੀਲ ਨੂੰ ਰਾਸ਼ਟਰਪਤੀ ਸਾਹਿਬ ਨੇ ਐਕਸੈਪਟ ਕੀਤਾ, ਉਹਨਾਂ ਨੇ ਗ੍ਰਹਿ ਮਹਿਕਮੇ ਨੂੰ ਭੇਜਤਾ, ਇਸੇ ਕਰਕੇ ਉਹਨਾਂ ਦੀ ਫਾਂਸੀ ਤੇ ਰੋਕ ਲੱਗੀ ਹੈ। ਬਹੁਤ ਗੰਭੀਰਤਾ ਵਾਲਾ ਲੋਕਾਂ ਦੇ ਵਿੱਚ ਇੱਕ ਚਰਚਾ ਹੈ ਕਿ ਬੀਬੀ kamaldeep kaur ਇੱਕ ਸਿਆਸੀ ਪਾਰਟੀ ਤੋਂ ਚੋਣ ਵੀ ਲੜ ਚੁੱਕੇ ਨੇ
ਜੀ।
ਸੰਗਰੂਰ ਦੀ ਉਪਚੋਣ ਦੋ ਹਜ਼ਾਰ ਚੌਦਾਂ ਚ ਉਹ ਆਜ਼ਾਦ ਤੌਰ ਤੇ ਲੜੇ ਸੀ। ਮਾਮਲਾ ਇੱਥੇ ਮੈਂ ਉਹਨਾਂ ਕਾਨੂੰਨਨ ਦਾ ਮਾਹਰ ਤਾਂ ਨਹੀਂ ਹੈ, ਪਰ ਜਿੰਨਾ ਕੁ ਸੁਣਿਆ ਜਦੋਂ ਦੂਜਿਆਂ ਨਾਲ ਕੰਪੈਰੀਜ਼ਨ ਕਰਦੇ ਆ, ਇਹ ਤਾਂ ਗੱਲ ਹੈਗੀ ਹੈ ਕਿ ਬਿਲਕਿਸ ਬਾਨੋ ਵਾਲੇ ਮਾਮਲੇ ਦੇ ਵਿੱਚ ਹੋਰ ਕਾਨੂੰਨ ਵਰਤਦੇ ਆ, ਤੇ ਜਿਹੜਾ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਗਿਆ ਉਹਦੇ ਵਿੱਚ ਗਾਂਧੀ ਪਰਿਵਾਰ ਨੇ ਵੀ ਕਹਿਤਾ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਇੱਥੇ ਸਭ ਤੋਂ ਵੱਡੀ ਸਮੱਸਿਆ ਇਸ ਗੱਲ ਦੀ ਹੈ ਕਿਉਂਕਿ Rajoana ਹੋਰਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੇ ਕਤਲ ਵਿੱਚ ਕਬੂਲਿਆ ਕਿ ਮੈਂ ਕੀਤਾ, ਮੈਂ ਇਹਦੇ 'ਚ ਸ਼ਾਮਲ ਹਾਂ।
ਉਹਦੇ ਵਿੱਚ ਜੇ ਕੱਲ ਨੂੰ ਬੇਅੰਤ ਸਿੰਘ ਪਰਿਵਾਰ ਇਹ ਕਹਿ ਦੇਵੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਜੇ ਸਰਕਾਰ ਇਹਨਾਂ ਨੂੰ ਛੱਡ ਦਿੰਦੀ ਹੈ, ਉਹਨਾਂ ਨੇ ਚਿੱਠੀਆਂ ਵੀ ਭਾਈ Rajoana ਨੇ ਸਾਰੀਆਂ ਅਕਾਲ ਤਖਤ ਸਾਹਿਬ ਨੂੰ ਲਿਖੀਆਂ ਨੇ। ਇਹ ਵੀ ਗੱਲ ਠੀਕ ਹੈ ਕਿ ਇਸ ਮਾਮਲੇ ਦੇ ਵਿੱਚ ਕਈ ਕੁਝ ਵਾਪਰਿਆ। ਇਸ ਮਾਮਲੇ ਦੇ ਵਿੱਚ ਇਹ ਵੀ ਵਾਪਰਿਆ ਕਿ ਇਹ ਜਿਹੜਾ ਸਾਰਾ ਅਕਾਲ ਤਖਤ ਸਾਹਿਬ ਤੇ ਲੈ ਕੇ ਗਏ ਨੇ ਔਰ ਅਕਾਲ ਤਖਤ ਸਾਹਿਬ ਨੇ ਜਿਹੜੀ ਇਕੱਤੀ ਮਾਰਚ ਤੱਕ ਦਸੰਬਰ ਤੱਕ ਦੀ ਇੱਕ ਡੈਡਲਾਈਨ ਦੇ ਦਿੱਤੀ ਹੈ। ਮੈਂ ਮਹਿਸੂਸ ਕਰਦਾ ਕਿ ਇਕੱਤੀ ਤੋਂ ਬਾਅਦ, ਕਿਉਂਕਿ ਇਹ ਇਸ ਤਰ੍ਹਾਂ ਦਾ ਮਾਮਲਾ ਹੈ ਜਿਹੜਾ ਬਹੁਤ ਗੰਭੀਰ ਭਰਪੂਰ ਹੈ। ਉਹ ਇਹ ਵੀ ਕਹਿੰਦੇ ਨੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਨੋਟੀਫਿਕੇਸ਼ਨ ਵੀ ਕਰਤਾ ਸੀ, ਨੌ ਬੰਦੇ ਛੱਡਣੇ ਆ, ਇਹਨਾਂ ਦੀ ਸਜ਼ਾ Rajoana ਹੋਰਾਂ ਦੀ ਇਹਨੂੰ ਫਾਂਸੀ ਤੋਂ ਉਮਰ ਕੈਦ ਵਿੱਚ ਤਬਦੀਲ ਕਰਨਾ ਹੈ। ਆਪਣਾ ਆਪਣਾ ਸਿਸਟਮ ਹੈ। ਹੁਣ ਬੀਬੀ ਹਰਸਿਮਰਤ ਕੌਰ ਨੇ ਕੱਲ੍ਹ ਇਹ ਸਵਾਲ ਚੁੱਕ ਲਿਆ ਤੇ ਜਿਸ ਲਹਿਜੇ ਦੇ ਵਿੱਚ ਦੁਨੀਆ ਜਾਣਦੀ ਹੈ, ਸ਼੍ਰੋਮਣੀ ਅਕਾਲੀ ਦਲ ਬੇਅਦਬੀ ਤੇ ਗੋਲੀकांड ਮਾਮਲੇ ਦੇ ਵਿੱਚ ਬਹੁਤ ਹਾਸ਼ੀਏ ਤੇ ਧੱਕਿਆ ਹੋਇਆ, ਪੈਰ ਲੱਗ ਹੀ ਨਹੀਂ ਰਹੇ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਕਾਲ ਜਦੋਂ ਅਕਾਲੀ ਡੁੱਬਦੇ ਐ ਫਿਰ ਇਹ ਅਕਾਲ ਤਖਤ ਸਾਹਿਬ ਦੀ ਵਰਤੋਂ ਕਰਦੇ ਐ। ਅਠੱਤਰ 'ਚ ਕੀਤੀ, ਵੀਹਾਂ ਸਾਲਾਂ ਬਾਅਦ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਿਰੰਕਾਰੀਆਂ ਦੇ ਜਾ ਪਹੁੰਚੇ। ਸੱਤ ਦੇ ਵਿੱਚ ਗੁਰੂ ਸਾਹਿਬ ਦੇ ਸਾਂਗ ਵਾਲੇ ਮਾਮਲੇ ਦੇ ਵਿੱਚ ਕੀਤੀ ਤੇ ਬਾਰਾਂ ਚ ਆਪ ਹੀ ਵਾਪਸ ਲੈ ਲਿਆ ਮਾਮਲਾ। ਇਹ ਜਵਾਬਦੇਹੀਆਂ ਤਾਂ ਹੈਗੀਆਂ ਨੇ। ਅੱਜ ਜਿਹੜਾ ਇਹ ਚਰਚਾ ਚੱਲਦੀ ਸੀ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਕੋਈ ਰਲੇਵਾਂ ਹੋ ਸਕਦਾ, ਇਕੱਠੇ ਹੋ ਸਕਦੇ ਆ, ਮੈਨੂੰ ਲੱਗਦਾ ਇਹ ਜਿਹੜਾ ਬਿਆਨ ਬੀਬੀ ਹਰਸਿਮਰਤ ਕੌਰ ਦੇ ਸਵਾਲ ਦੇ ਉੱਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਚੁੱਕਿਆ ਕਿ ਜਿਹੜਾ ਬੰਦਾ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਜਿਹੜਾ ਬੰਦਾ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਅਸੀਂ ਕਿਵੇਂ ਉਹਨੂੰ, ਉਹ ਬੰਦਾ ਅਹਿਸਾਸ ਹੀ ਨਹੀਂ ਕਰਦਾ ਵੀ ਮੇਰੇ ਤੋਂ ਗਲਤੀ ਹੋਈ ਹੈ। ਤੇ ਮੈਂ ਇੱਕ ਗੱਲ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪੁੱਛਦਾ, ਜਿਹੜਾ ਤੁਸੀਂ ਬਿਲਕਿਸ ਬਾਨੋ ਵਾਲੇ ਮਾਮਲੇ ਦੇ ਵਿੱਚ ਗੁਜਰਾਤ ਸਰਕਾਰ ਨੇ ਮਾਫੀ ਦਿੱਤੀ, ਉਹਨਾਂ ਨੇ ਅਹਿਸਾਸ ਕਰ ਲਿਆ ਸੀ ਵੀ ਬਿਲਕਿਸ ਬਾਨੋ ਨਾਲ ਸਾਤੋਂ ਗਲਤੀ ਹੋਈ ਹੈ?
ਇਹ ਅਲੱਗ-ਅਲੱਗ ਸਵਾਲ ਨੇ, ਪਰ ਇਹ ਸਾਰੇ ਮਾਮਲੇ ਨੇ ਇਹਨੂੰ ਕਾਫੀ ਉਲਝਣ ਤਾਣੀ ਵਿੱਚ ਪਾਤਾ। ਪਤਾ ਨਹੀਂ ਸਿਆਸਤ ਵਿੱਚ ਕਦੋਂ ਕੁਝ ਕੀ ਹੋ ਜਾਵੇ, ਪਰ ਲੱਗਦਾ ਨਹੀਂ ਕਿ ਇਸ ਸਟੇਜ ਤੇ ਅਕਾਲੀ ਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਰਲੇਵਾਂ ਹੋਵੇਗਾ। ਪੰਜਾਬੀ ਦੀ ਕਹਾਵਤ ਆ ਵੀ ਹੱਥਾਂ ਨਾਲ ਦਿੱਤੀਆਂ ਕਦੇ-ਕਦੇ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹਦਾ ਲਹੂ ਭਿੱਜਾ ਇਤਿਹਾਸ, ਜਦੋਂ ਤੁਸੀਂ ਆਪਣੇ ਇਤਿਹਾਸ ਤੋਂ ਭੱਜੋਗੇ, ਤੁਸੀਂ ਭੱਜੇ, ਤੁਸੀਂ ਛਿਆਨਵੇਂ ਚ ਪੰਜਾਬੀ ਪਾਰਟੀ ਬਣਾਈ, ਜਿਹੜੀ ਬਹੁਜਨ ਸਮਾਜ ਪਾਰਟੀ ਨਾਲ ਅੱਜ ਤੁਹਾਡਾ ਸਮਝੌਤਾ ਹੈ, ਇਹਨੂੰ ਨਾਲ ਲੈ ਕੇ ਜਾਓਗੇ? ਜੇ ਕੱਲ੍ਹ ਨੂੰ ਸਮਝੌਤਾ ਹੁੰਦਾ, ਛਿਆਨਵੇਂ 'ਚ ਵੀ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਭੱਜੇ। ਕਾਰਨ ਉਸ ਵੇਲੇ ਹਰਕ੍ਰਿਸ਼ਨ ਸਿੰਘ ਸੁਰਜੀਤ ਸਾਹਿਬ ਨੇ ਇਹ ਤਿਆਰੀ ਕਰ ਲਈ ਸੀ ਵੀ ਬਰਨਾਲਾ ਸਾਹਿਬ ਪੜ੍ਹੇ ਲਿਖੇ ਬੰਦੇ ਆ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਇਹਨਾਂ ਨੂੰ ਆਪਾਂ ਪ੍ਰਧਾਨ ਮੰਤਰੀ ਬਣਾ ਲੈਂਦੇ ਆ। ਅੱਧਿਆਂ ਦੇ ਸੱਤੇ ਕੱਪੜੀ ਅੱਗ ਲੱਗ ਗਈ ਤੇ ਵਾਜਪਾਈ ਸਾਹਿਬ ਨੂੰ ਬਿਨਾਂ ਸ਼ਰਤ ਹਮਾਇਤ। ਕਹਿੰਦੇ ਸੀ ਕਿ ਪੰਥ ਦੇ ਵਿੱਚ ਦੋ ਵੱਡੀਆਂ ਸ਼ਕਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਸੇ ਵੇਲੇ ਜਥੇਦਾਰ ਅਕਾਲ ਤਖਤ, ਸਰਕਾਰ, ਅਕਾਲੀ ਦਲ ਦਾ ਪ੍ਰਧਾਨ, ਇਹ ਚਾਰ ਵੱਡੀਆਂ ਧਿਰਾਂ ਹੁੰਦੀਆਂ ਸੀ। ਤੇ ਹੋਇਆ ਕੀ, ਇਹ ਸਾਰੇ ਮੈਂ ਬਹੁਤ ਵਾਰ ਨਾਂ ਲਿਆ ਹੈ, ਪੰਜਾਬ ਭਵਨ 'ਚ ਬੈਠੇ ਰਹਿ ਗਏ। ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾ ਕੇ ਬਿਨਾਂ ਸ਼ਰਤ ਸਮਝੌਤਾ ਕਰਿਆ ਏ। ਉਹ ਸਾਰੀ ਉਮਰ ਤਾਂ ਤੁਸੀਂ ਲਾਤੀ ਅਨੰਦਪੁਰ ਸਾਹਿਬ ਦਾ ਮਤਾ ਕਬੂਲ ਕਰਾਉਣ ਨੂੰ, ਤੇ ਫਿਰ ਲੋਕ ਮਰਵਾਏ ਕਾਹਤੋਂ? ਜਿਹੜੇ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਕੀ ਦਿੱਤਾ ਤੁਸੀਂ? ਅੱਜ ਵੀ ਰੁਲਦੇ ਫਿਰਦੇ ਐ। ਤੇ ਤੁਸੀਂ ਉਦੋਂ ਜਾ ਕੇ ਜੇ ਸ਼ਰਤ ਰੱਖੀ ਹੁੰਦੀ ਤਾਂ ਅਟਲ ਬਿਹਾਰੀ ਵਾਜਪਾਈ ਹੋਰ ਕਿਸਮ ਦੇ ਪ੍ਰਧਾਨ ਮੰਤਰੀ ਸੀ, ਤੁਹਾਡੀ ਕੋਈ ਨਾ ਕੋਈ ਮੰਗ ਤਾਂ ਮੰਨੀ ਜਾਂਦੀ। ਸੋ ਵੇਲੇ ਦੇ ਰਾਗ ਕਵੇਲੇ ਦੀਆਂ ਟੱਕਰਾਂ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਅਮਿਤ ਸ਼ਾਹ ਦਾ ਜਿਹੜਾ ਇਹ ਬਿਆਨ ਹੈ, ਇਹ ਬੜਾ ਸਖਤ ਟਿੱਪਣੀ ਹੈ। ਮੇਰਾ ਖਿਆਲ ਜਿਹੜੀ ਇਹ ਨੇੜਤਾ ਹੁੰਦੀ ਫਿਰਦੀ ਸੀ, ਹੋ ਸਕਦਾ ਅਗਲੇ ਸਮੇਂ ਦੇ ਵਿੱਚ ਉਹ ਆਪਣੇ ਬਲ ਬੂਤੇ ਦੇ ਉੱਤੇ ਕੁਝ ਨਾ ਕੁਝ ਕਰਨ। ਕੱਲ੍ਹ ਇੱਕ ਨੌ ਰਾਜਾਂ ਦੇ ਮੁੱਖ ਮੰਤਰੀਆਂ ਦੀ ਨਾ ਮੁੱਖ ਸਕੱਤਰਾਂ ਦੀ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨਾਲ ਗੱਲ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਨੌ ਰਾਜਾਂ ਦੇ ਵਿੱਚ ਪੰਜਾਬੀ ਬੋਲੀ ਨੂੰ ਪ੍ਰਾਇਮਰੀ ਪੱਧਰ ਤੇ ਲਾਗੂ ਕੀਤਾ ਜਾਵੇ।
ਇਹਦਾ ਮਤਲਬ ਕ੍ਰੈਡਿਟ ਆਪ ਲੈਣਾ ਚਾਹੁੰਦੇ ਆ, ਤੇ ਜੇ ਕੱਲ੍ਹ ਨੂੰ ਬੰਦੀ ਸਿੰਘਾਂ ਨੂੰ ਛੱਡਦੇ ਵੀ ਹੈ ਤਾਂ ਵੀ ਉਹ ਆਪਣੇ ਸਿਰ ਲੈਣਗੇ। ਇੱਕ ਧੜਾ ਪੰਜਾਬ ਵਿੱਚ ਵੀ ਤੇ ਦਿੱਲੀ ਵਿੱਚ ਵੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਖਲੋਤਾ ਹੈ। ਔਰ ਪਿਛਲੇ ਸਾਲ ਜਿਹੜਾ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਤੇ ਵੀਰਵਾਲ ਦਿਵਸ ਸ਼ੁਰੂ ਕੀਤਾ ਹੈ, ਇਸ ਵਾਰ ਉਹਨਾਂ ਦੇ ਏਜੰਡੇ ਤੇ ਜਿਹੜੀ ਬਾਈ ਤਰੀਕ ਨੂੰ ਮੀਟਿੰਗ ਹੋ ਰਹੀ ਹੈ ਕਿ ਇਹਨੂੰ ਕਿਵੇਂ ਵੱਡੇ ਪੱਧਰ ਤੇ ਮਨਾਉਣਾ। ਇਹ ਵੀ ਸਮਝਿਆ ਜਾ ਰਿਹਾ ਕਿ ਇਸ ਦਿਨ ਭਾਰਤੀ ਜਨਤਾ ਪਾਰਟੀ ਦਾ ਕੋਈ ਵੱਡੇ ਆਗੂ ਮੰਤਰੀ ਪੱਧਰ ਤੇ ਹੋ ਸਕਦਾ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਉਣ। ਇਹ ਕਾਫੀ ਗੱਲਾਂ ਬਾਤਾਂ ਚੱਲਦੀਆਂ ਨੇ। ਸੋ ਅਮਿਤ ਸ਼ਾਹ ਸਾਹਿਬ ਦੇ ਬਿਆਨ ਨੇ ਪੰਜਾਬ ਦੇ ਖਾਸ ਕਰ ਜਿਹੜਾ ਅਕਾਲੀ ਭਾਜਪਾ ਰਿਸ਼ਤਾ ਸੀ ਉਹਦੇ ਵਿੱਚ ਇੱਕ ਨਵੀਂ ਚਰਚਾ ਛੇੜਤੀ ਹੈ। ਤੇ ਜਿਹੜੇ ਕਹਿੰਦੇ ਸੀ ਢੀਂਡਸਾ ਸਾਹਿਬ ਨੇ ਤੇਈ ਤਰੀਕ ਤੋਂ ਬਾਅਦ ਆ ਜਾਣਾ, ਹੋ ਸਕਦਾ ਇਹਦੇ ਤੇ ਵੀ ਬ੍ਰੇਕਾਂ ਲੱਗ ਜਾਣ, ਕਿਉਂਕਿ ਮੀਟਿੰਗ ਪਰਸੋਂ ਰੱਖੀ ਹੋਈ ਹੈ ਢੀਂਡਸਾ ਸਾਹਿਬ ਨੇ ਆਪਣੀ ਪਾਰਟੀ ਦੀ। ਇਹ ਪਤਾ ਲੱਗੇਗਾ ਕਿ ਉਹਦੇ ਵਿੱਚ ਕੀ ਫੈਸਲਾ ਹੁੰਦਾ ਹੈ, ਜਾਂਦੇ ਆ ਨਹੀਂ ਜਾਂਦੇ। ਪਰ ਕਦੇ ਕਦੇ ਇਹ ਆਗੂ ਇੱਕ ਦੂਜੇ ਪ੍ਰਤੀ ਇੰਨਾ ਕੁਝ ਕਹਿ ਦਿੰਦੇ ਆ, ਬਾਅਦ ਦੇ ਵਿੱਚ ਨੀਵੇਂ ਜਿਹੇ ਹੋ ਕੇ ਮੀਨੇ ਜਿਹੇ ਹੋ ਕੇ ਫਿਰ ਇਕੱਠੇ ਹੋ ਜਾਂਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।